ਜਿੱਦਾਂ ਕੀ ਰੱਖਿਆ ਪਤਾ ਬਾਹਰੋਂ ਦਿਖਾ ਦਿਓ ਇੱਕ ਵਾਰ।
ਆ ਜਾਓ ਤੁਸੀਂ, ਆ ਜਾਓ। ਮੈਂ ਤੁਹਾਨੂੰ ਐਪਲੀਕੇਸ਼ਨ ਲਿਖ ਕੇ ਹੱਥ ਨਾਲ ਹੀ ਲਿਆ ਜੀ।
ਬੂਟੇ ਲਾਏ ਤੇ ਬੂਟੇ।
ਆ ਜਾਓ, ਦਸ ਕੱਲ੍ਹ ਮੈਂ ਦਸ ਵਜੇ ਵਿੱਚ ਆ ਜਾਓ, ਇਹਦੇ ਨਾਲ ਕੰਟੈਕਟ ਕਰ ਲਿਓ।
ਉਹ ਹੋਇਆ ਤਾਂ ਭਾਜੀ ਬਾਰਾਂ ਚ, ਨਹੀਂ ਦੋ ਸਾਲ ਚੱਲੀ, ਅ, ਦੋ ਸਾਲ ਨਹੀਂ ਚੱਲੀ ਭਾਜੀ ਇਹ। ਇਹ ਉਹ ਤੇ ਬਾਅਦ, ਹਾਂ, ਉਹ ਤੇ ਬਾਅਦ।
ਹਾਂਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ, ਮੈਂ ਵਾਰਡ ਨੰਬਰ ਇੱਕ ਤੋਂ ਬਿਲੋਂਗ ਕਰਦਾ। ਤੇ ਸਾਡਾ ਇਹੀ ਕਹਿਣਾ ਹੈ ਜੀ, ਜਿੱਦਾਂ ਜਿਮ ਸੀਗੀ ਇਹ ਬਹੁਤ ਵਧੀਆ ਚੱਲਦਾ ਸੀਗਾ, ਸਾਰਾ ਸਰਕਲ ਬਿਲਕੁਲ ਵਧੀਆ ਸੀਗਾ। ਅਸੀਂ ਵੀ ਸਵੇਰ ਸ਼ਾਮ ਚਲੋ ਵਿੱਚ ਬੰਦਾ ਹਰ ਬੰਦਾ ਟਾਈਮ ਕੱਢ ਕੇ ਮਾੜਾ ਮੋਟਾ ਕਰ ਹੀ ਲੈਂਦਾ ਜੀ, ਜੋ ਵੀ ਆਪਣਾ ਜਿਮ ਜੋ ਮਾੜਾ ਮੋਟਾ ਮਾਰ ਲਈ ਸੀਗੀ ਆ ਕੇ। ਹੋਰ ਵੀ ਮੁੰਡੇ ਆਉਂਦੇ ਸੀਗੇ, ਪੱਚੀ ਤੀਹ ਮੁੰਡੇ ਹੋਰ ਸੀਗੇ। ਤੇ ਸਵੇਰ ਨੂੰ ਲੇਡੀਜ਼ ਆਉਂਦੀਆਂ ਸੀਗੀਆਂ, ਚਾਰ ਵਜੇ ਤੋਂ ਪੰਜ ਵਜੇ ਤੱਕ ਲੇਡੀਜ਼ ਦਾ ਟਾਈਮ ਸੀ, ਫਿਰ ਜੈਂਟਸ ਆਉਂਦੇ ਸੀਗੇ। ਸ਼ਾਮ ਦਾ ਵੀ ਇਹੀ ਟਾਈਮ ਟੇਬਲ ਚੱਲਦਾ ਸੀਗਾ। ਤੇ ਹੁਣ ਕੁਛ ਕੁ ਟਾਈਮ ਤੋਂ ਜੀ ਇਹ ਬਿਲਕੁਲ ਇਹ ਨਾ ਸਾਰਾ ਬਿਲਕੁਲ ਕੁਆੜਖਾਨਾ ਹੀ ਹੋ ਗਿਆ। ਤੇ ਅਸੀਂ ਵੀ ਅੱਜ ਆ ਕੇ ਦੇਖਿਆ ਕਿ ਆਹ ਦੇਖੋ ਕਿਆ ਹਾਲ ਹੋਇਆ ਵਾ, ਬਿਲਕੁਲ ਸਾਰਾ ਰਫਲੀ ਗੰਦ ਮੰਦ, ਬਿਲਕੁਲ ਕੋਈ ਉਹ ਨਹੀਂ, ਕੋਈ ਰਿਪੇਅਰ ਨਹੀਂ, ਕੋਈ ਕੁਛ ਨਹੀਂ, ਖਿੜਕੀਆਂ ਦਰਵਾਜ਼ੇ ਟੁੱਟੇ ਪਏ ਆ ਜੀ ਤੇ ਕੋਈ ਸਮਾਨ ਨਹੀਂ ਹੈ। ਅਸੀਂ ਖੁਦ ਜਿਸ ਟਾਈਮ ਜਿਮ ਆਉਂਦੇ ਪਹਿਲਾਂ ਆਉਂਦੇ ਹੁੰਦੇ ਸੀਗੇ, ਅਸੀਂ ਖੁਦ ਆਪਣੇ ਕੋਲੋਂ ਵੀ, ਹਾਲਾਂਕਿ ਕਮੇਟੀ ਦੀ ਜਿਮ ਹੈ, ਕੋਲੋਂ ਵੀ ਪੈਸੇ ਪਾ ਕੇ ਅਸੀਂ ਕੋਈ ਤਾਰਾ ਲਿਆ, ਕੋਈ ਕੁਛ ਲਿਆ, ਸਮਾਨ ਲਿਆ, ਹੌਲੀ ਹੌਲੀ ਕਰਦੇ ਸੀਗੇ ਸਾਰਾ। ਤੇ ਹੁਣ ਪਤਾ ਨਹੀਂ ਇੱਥੇ ਚੋਰੀਆਂ ਹੋਈਆਂ, ਕਿਆ ਹੋਈਆਂ, ਜਾਂ ਕੋਈ ਸੇਫਟੀ ਨਹੀਂ ਹੈ ਜੀ। ਆਹ ਦੇਖੋ ਖਿੜਕੀਆਂ ਕਿੱਦਾਂ ਟੁੱਟੀਆਂ ਪਈਆਂ ਜੀ। ਮੰਗ ਅਸੀਂ ਇਹ ਕਰਦੇ ਜੀ, ਇੱਕ ਪਾਸੇ ਤਾਂ ਨਸ਼ੇ ਵਿਰੁੱਧ ਕਰਦੇ ਗਏ ਕਿ ਨਸ਼ੇ ਵਿਰੁੱਧ ਯੁੱਧ ਹੈ, ਤੇ ਮੁੰਡੇ ਯੰਗ ਮੁੰਡੇ ਜਿੰਨੇ ਵੀ ਹੈ ਜੀ ਜਵਾਨ, ਤੇ ਉਹਨਾਂ ਨੂੰ ਇੱਕ ਹੁੰਦਾ ਉਤਸ਼ਾਹਿਤ ਹੁੰਦਾ ਜੀ ਬੰਦਾ ਕੋਈ ਵੀ ਹੈ ਜਿਮ ਨੂੰ ਦੇਖ ਕੇ, ਚਲੋ ਆਉਂਦੇ ਮੁੰਡੇ ਦੇਖੋ ਦੇਖੀ ਇੱਕ ਦੂਜੇ ਦੀ ਰੀਸੋ ਰੀਸ ਬੰਦੇ ਆਉਂਦੇ ਹੈ। ਤੇ ਮਤਲਬ ਕਿ ਕੋਈ ਕਮੇਟੀ ਦੀ ਜਿਮ ਹੈ, ਥੋੜ੍ਹੀ ਸਾਫ਼ ਸਫਾਈ ਹੋਣੀ ਚਾਹੀਦੀ ਜੀ। ਹੋਰ ਹਰੇਕ ਵਾਰਡ ਵਿੱਚ ਹੈ ਜੀ ਸਾਫ਼ ਸਫਾਈ ਹੈ। ਅਸੀਂ ਕਿਤੇ ਅਦਰ ਜਿਮ ਵਿੱਚ ਜਾਂਦੇ ਜੀ, ਉੱਥੇ ਅਗਲੇ ਕਹਿੰਦੇ ਆਪਣੇ ਤੁਹਾਡੇ ਵਾਰਡ ਵਿੱਚ ਜਿਮ ਹੈ, ਉੱਥੇ ਜਾਓ। ਤੇ ਹਾਂਜੀ
ਬਾਹਰ ਮਹਿੰਗੀਆਂ ਜਿੰਮਾਂ ਵੀ ਆ।
ਹਾਂ, ਮਹਿੰਗੀ ਬਹੁਤ।
ਹਾਂਜੀ ਬਾਹਰ ਜਿੰਮਾਂ ਪ੍ਰਾਈਵੇਟ ਜਿੰਮਾਂ ਵੀ ਹੈਗੀਆਂ ਜੀ।
ਅਫੋਰਡ ਨਹੀਂ। ਉਹਦਾ ਰੇਟ ਜ਼ਿਆਦਾ, ਅੱਠ ਅੱਠ ਸੌ ਰੁਪਏ ਰੇਟ ਹੈ ਉਹਨਾਂ ਦਾ।
ਹਾਂਜੀ ਹਾਂਜੀ
ਹਰ ਇੱਕ ਹਰ
ਨਹੀਂ ਬੱਚੇ ਅਫੋਰਡ ਕਰਦੇ ਕਈ ਗਰੀਬ
ਹਾਂਜੀ ਹਾਂਜੀ
ਇੱਕ ਅਫੋਰਡ ਨਹੀਂ ਕਰ ਸਕਦਾ ਜੀ।
ਘਰਾਂ ਦੇ।
ਇਸ ਕਰਕੇ ਸਰਕਾਰੀ ਜਿੰਮ ਹੈ, ਜੋ ਹੈ ਡਿਮਾਂਡ ਹੈ ਵੀ ਸਾਡੀ ਇਹਨੂੰ ਦੁਬਾਰਾ ਤੋਂ ਰੀਓਪਨ ਕੀਤਾ ਜਾਵੇ, ਇਹਦੀ ਸਾਂਭ ਸੰਭਾਲ ਕੀਤੀ ਜਾਵੇ।
ਟ੍ਰੇਨਰ ਰੱਖ ਲਿਆ ਜਾਵੇ ਕੋਈ ਕੌਂਸਲ ਦਾ ਕੋਈ।
ਟ੍ਰੇਨਰ ਰੱਖਿਆ ਜਾਵੇ ਜੀ, ਕੋਈ ਚੌਕੀਦਾਰ ਰੱਖਿਆ ਜਾਵੇ, ਕੁਝ ਰੱਖਿਆ ਜਾਵੇ। ਕਮੇਟੀ ਦਾ ਸਾਰਾ ਕਮੇਟੀ ਦੇ ਅੰਡਰ ਹੈ, ਜਦ ਕਮੇਟੀ ਦੀ ਹੈ ਤਾਂ ਸਾਰਾ ਫਿਰ ਕਮੇਟੀ ਨੂੰ ਦੇਖਣਾ ਚਾਹੀਦਾ ਨਾ ਜੀ, ਸਾਰੀ ਦੇਖ ਰੇਖ ਦੇਖਣੀ ਚਾਹੀਦੀ। ਕਿਉਂ ਇੱਦਾਂ ਚੋਰੀਆਂ ਕਿੱਦਾਂ ਹੋ ਜਾਵੇ ਜੀ, ਕਿਆ ਹੋ ਜਾਵੇ ਸਾਰਾ, ਜੇ ਸੇਫਟੀ ਹੋਵੇ। ਖਿੜਕੀਆਂ ਦਰਵਾਜ਼ੇ ਸਭ ਟੁੱਟੇ ਪਏ ਜੀ। ਕੋਈ
ਕੀਤੀ ਦੀ ਨਾ ਭਾਜੀ ਦੋ ਹਜ਼ਾਰ ਸੋਲਾਂ ਚ ਇਹਦੀ
ਓਪਨਿੰਗ ਹੋਈ ਸੀਗੀ ਜੀ, ਵਧੀਆ ਹੋਇਆ ਸੀਗਾ, ਹਰ ਬੰਦਾ ਆਪਣਾ ਰੀਝ ਨਾਲ ਲੱਗੇ ਸੀਗੇ ਮੁੰਡੇ ਸਾਰੇ, ਅਤੇ ਹੋਮ ਥੀਏਟਰ ਰੱਖੇ ਜੀ, ਸਾਰਾ ਕੁਝ ਸਮਾਨ ਰੱਖਿਆ ਆਪਣੇ ਹਿਸਾਬ ਨਾਲ, ਸਾਰਾ ਸਿਸਟਮ ਨਾਲ ਮੱਥਾ ਟੇਕ ਕੇ ਬੰਦਾ ਜਿੰਮ 'ਚ ਆਉਂਦਾ ਸੀਗਾ। ਕਿ ਹੁਣ ਦੇਖੋ ਜੀ ਲੱਖਾਂ ਦਾ ਸਮਾਨ ਸਾਰਾ ਕਿੱਦਾਂ ਕੁਆੜ ਹੋਇਆ ਪਿਆ, ਕਿੰਨੇ ਡੰਬਲ ਸੀਗੇ, ਕੋਈ ਪਤਾ ਨਹੀਂ ਚੋਰੀ ਹੋਈ ਵੀ ਕਿਆ ਹੋਇਆ ਵਾ ਕਿਆ ਨਹੀਂ ਹੈ, ਜਾਂ ਚੱਕ ਕੇ ਅੱਗੇ ਕਿਤੇ ਸ਼ਿਫਟ ਕਰਤਾ ਹੋਇਆ ਹੋਰ ਜਿੰਮਾਂ ਵਿੱਚ, ਇਹ ਵੀ ਨਹੀਂ ਕਹਿ ਸਕਦੇ ਕਿ ਸਮਾਨ ਵੀ ਹੈ ਨਹੀਂ, ਉਹ ਮਸ਼ੀਨਾਂ ਦੀਆਂ ਮੋਟਰਾਂ ਹੈ ਨਹੀਂ, ਕੁਛ ਵੀ ਹੈ ਨਹੀਂ। ਕਿ ਜੇ ਚੋਰੀ ਵੀ ਹੁੰਦੀ ਹੈ ਜਾਂ ਕੁਛ ਵੀ ਹੈ ਤਾਂ ਇਹਦੇ ਵਾਸਤੇ ਵੀ ਜੀ ਇਹਨਾਂ ਨੂੰ ਦੇਖ ਰੇਖ ਕਰਨੀ ਚਾਹੀਦੀ ਜੀ ਕਮੇਟੀ ਨੂੰ ਹੀ।
ਪ੍ਰਧਾਨ ਜਾਂ ਕੌਂਸਲ ਨੂੰ ਧਿਆਨ ਦੇਣਾ ਚਾਹੀਦਾ।
ਹੈਗਾ ਹੈ, ਤੇ ਜਿਮ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਭਾਈ ਨਾਮ ਮੇਰਾ ਬਲਵਿੰਦਰ ਸਿੰਘ ਤੇ ਵਾਰਡ ਨੰਬਰ ਇੱਕ ਸ਼ਰਮਾ ਸਟੋਰ ਧਵੇਟਾ ਕਲੋਨੀ 'ਚ ਜਿੰਮ ਹੈ ਤੇ ਦੋ ਹਜ਼ਾਰ ਸੋਲਾਂ ਦੀ ਦੀ ਅ, ਚਾਲੂ ਕੀਤੀ ਦੀ ਹੈ ਤੇ ਉਹ ਤੋਂ ਬਾਅਦ ਅ, ਸਰਕਾਰ ਪੀ ਆਪਣਾ ਚੇਂਜ ਹੋ ਗਈ, ਕਾਂਗਰਸ ਸਰਕਾਰ ਆ ਗਈ।
ਨਾਮ? ਵਾਰਡ ਨੰਬਰ?
ਉਹ ਤੋਂ ਬਾਅਦ ਜਿਹੜੀ ਸਾਡੇ ਕੋਲ ਚਾਬੀ ਤੀ, ਉਹ ਇਹ ਮ- ਜਿਹੜੇ ਇੱਥੇ ਮੌਜੂਦਾ ਐਮ ਸੀ ਦੇ, ਉਹਨਾਂ ਨੂੰ ਅਸੀਂ ਦੇਤੀ ਤੀ। ਉਹ ਤੋਂ ਬਾਅਦ ਇਹਦੇ ਬਾਅਦ ਕੋਈ ਨਾ ਰਿਪੇਅਰ ਹੋਈ ਇਹਦੀ, ਸਮਾਨ ਚੋਰੀ ਹੋ ਗਿਆ। ਇਸ ਬਾਰੇ ਕਿਸੇ ਨਾ ਪ੍ਰਸ਼ਾਸਨ ਨੇ ਧਿਆਨ ਦਿੱਤਾ ਇਸ ਬਾਰੇ, ਨਾ ਕੋਈ ਕੌਂਸਲਰ ਨੇ ਧਿਆਨ ਦਿੱਤਾ। ਇਹ ਤਾਂ ਅਸੀਂ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਤੇ ਕਿ ਇਹਦਾ ਧਿਆਨ ਦਿੱਤਾ ਜਾਵੇ ਇਸ ਬਾਰੇ ਕਿ ਸਮਾਨ, ਖਿੜਕੀਆਂ ਵੀ ਟੁੱਟ ਚੁੱਕੀਆਂ ਇਹਦੀਆਂ, ਸਮਾਨ ਵੀ ਸਾਰਾ ਹੋ ਗਿਆ, ਖਰਾਬ ਹੋ ਗਿਆ ਹੈ। ਸਮਾਨ ਥਾ ਇਹ ਤੇ ਕੋਪਰ ਦੀ ਇੱਕ ਮੋਟਰ ਤੀ, ਉਹ ਵੀ ਚੱਕ ਕੇ ਲੈ ਗਏ ਇਹਦੀ ਟ੍ਰੈਡਮਿਲ ਦੀ। ਬਾਕੀ ਸਾਰਾ ਸਮਾਨ ਟੁੱਟ ਗਿਆ ਹੈ ਜੀ। ਇਹ
ਕੀ ਕਰਦੇ?
ਸਰਕਾਰ ਅੱਗੇ ਬੇਨਤੀ ਹੈ ਚਾਲੂ ਕੀਤਾ ਜਾਵੇ ਤੇ ਜਿਹੜੇ ਇੱਥੇ ਲੋਕਲ ਨੌਜਵਾਨ ਮੁੰਡੇ ਜਿੰਮ ਆਉਂਦੇ ਤੇ ਉਹ ਕਬਾੜ ਦਾ ਰੂਪ ਬਣ ਕੇ ਹੁਣ ਮੁੰਡੇ ਲੋਕਲ ਕੋਈ ਵੀ ਜਿੰਮ ਆਉਂਦਾ ਨਹੀਂ ਹੈ। ਵਾਰਡ ਨੰਬਰ ਦੋ 'ਚ ਜਾਂਦੇ, ਉਹ ਕਹਿੰਦੇ ਆਪਣੇ ਵਾਰਡ ਦੀ ਜਿੰਮ ਯੂਜ਼ ਕਰੋ।
ਤਕਰੀਬਨ ਕਿੰਨੇ ਕੁ ਬੰਦੇ ਇੱਥੇ ਜਾਂ ਲੇਡੀਜ਼ ਆਉਂਦੀਆਂ?
ਤਕਰੀਬਨ ਆਉਂਦੇ ਤੇ ਇੱਥੇ ਸੋਲਾਂ ਸਤਾਰਾਂ ਦੇ ਕਰੀਬ ਭਾਜੀ ਬ- ਮੁੰਡੇ ਆਉਂਦੇ ਤੇ ਲੇਡੀਜ਼ ਵੀ ਆਉਂਦੀ ਹੈ। ਸਵੇਰ ਦੇ ਟਾਈਮ ਲੇਡੀਜ਼ ਆਉਂਦੀ, ਸ਼ਾਮ ਨੂੰ ਆਉਂਦੇ ਤੇ ਮੁੰਡੇ, ਹੁਣ ਕੋਈ ਨਹੀਂ ਆ ਰਿਹਾ ਭਾਜੀ।
ਕੀ ਮੰਗ ਹੈ ਤੁਹਾਡੀ?
ਇਹ ਸਾਨੂੰ ਤਾਂ ਇਹ ਪ੍ਰਸ਼ਾਸਨ ਵੱਲੋਂ ਇਹਨੂੰ ਰਿਪੇਅਰ ਕਰਕੇ ਚਾਲੂ ਕੀਤਾ ਜਾਵੇ। ਸਰਕਾਰ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਕਿ ਜਿਹੜੀ ਹੁਣ ਚੱਲੀ ਵੀ ਨਸ਼ਿਆਂ ਵਿਰੁੱਧ, ਉਹਦੇ ਨਾਲ ਜੁੜ ਕੇ ਨੌਜਵਾਨਾਂ ਨੂੰ ਜਿੰਮ ਪ੍ਰਤੀ ਜੋੜਨਾ ਚਾਹੀਦਾ ਹੈ, ਖੇਡਾਂ ਵੱਲ ਜੋੜਨਾ ਚਾਹੀਦਾ, ਇਹਦੇ ਵੱਲ ਧਿਆਨ ਦਿੱਤਾ ਜਾਵੇ।
ਕੀਤਾ ਜਾ ਰਿਹਾ।
ਇਹ ਇਹਦੇ 'ਚ ਜਿਹੜਾ ਜਿਮ ਹੈ ਜੀ, ਇਹਦਾ ਸਮਾਨ ਸਾਡਾ ਤਕਰੀਬਨ ਪਿਛਲੇ ਦੋ ਸਾਲ ਪਹਿਲਾਂ ਚੋਰੀ ਹੋ ਗਿਆ ਸੀ ਤੇ ਅਸੀਂ ਉਦੋਂ ਪੁਲਿਸ ਰਿਪੋਰਟ ਵੀ ਹੋਈ ਹੈ ਇਹਦੀ, ਕੌਂਸਲ ਦੇ ਜਿੰਨੇ ਵੀ ਸਾਡੇ ਅਧਿਕਾਰੀ ਹੈ ਉਹਨਾਂ ਨੂੰ ਉਹਨਾਂ ਦੇ ਵੀ ਧਿਆਨ 'ਚ ਹੈਗਾ ਔਰ ਅਸੀਂ ਅਹ, ਪ੍ਰਧਾਨ ਸੰਜੇ ਸਾਹਨੀ ਜੀ ਦੀ ਅਗਵਾਈ ਹੇਠ ਇਹ ਜਿਹੜਾ ਸਮਾਨ ਹੈ ਅਸੀਂ ਦੁਬਾਰਾ ਇਹਨੂੰ ਚਲਾਉਣ ਵਾਸਤੇ ਸਮਾਨ ਇਹਦਾ ਐਸਟੀਮੇਟ ਪਾਇਆ ਹੋਇਆ, ਪਰ ਹਾਲੇ ਤੱਕ ਸਰਕਾਰ ਦੀਆਂ ਕੁਛ ਹਦਾਇਤਾਂ ਇੱਦਾਂ ਦੀਆਂ ਹੈ ਕਿ ਹਾਲੇ ਤੱਕ ਸਾਡੇ ਜਿਹੜੇ ਐਸਟੀਮੇਟ ਉੱਥੋਂ ਕਲੀਅਰ ਹੋ ਕੇ ਨਹੀਂ ਆਏ। ਪਰ ਮੇਰਾ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਵਾਰਡ ਨਿਵਾਸੀਆਂ ਨੂੰ, ਸਾਰੇ ਜਿੰਨੇ ਵੀ ਸਾਡੇ ਨੌਜਵਾਨ ਸਾਥੀ ਹੈ, ਉਹਨਾਂ ਨੂੰ ਇਹ ਮੈਸੇਜ ਹੈ ਕਿ ਇਹ ਜਿਹੜਾ ਜਿਮ ਹੈ ਬਹੁਤ ਜਲਦੀ ਅਸੀਂ ਇਹਨੂੰ ਚਾਲੂ ਕਰਾਂਗੇ ਔਰ ਵਧੀਆ ਤਰੀਕੇ ਨਾਲ ਕਰਾਂਗੇ।
ਸਰ, ਇੱਕ ਉੱਥੇ ਸਮਾਨ ਜਿਹੜਾ ਕਾਫੀ ਖਰਾਬ ਹੋ ਰਿਹਾ ਤੇ ਖਿੜਕੀਆਂ ਦਰਵਾਜ਼ੇ ਵੀ ਟੁੱਟੇ ਆ ਤੇ ਮ- ਮੈਨੂੰ ਲੱਗਦਾ ਕਿ ਉੱਥੇ ਹੁਣ ਵੀ ਹੋਰ ਚੋਰੀ ਹੋਣ ਦਾ ਖਤਰਾ ਹੈ। ਇਹਦੇ ਲਈ ਤੁਹਾਡੇ ਵੱਲੋਂ?
ਪਰ ਇਹਦੇ 'ਚ ਤਕਰੀਬਨ ਸਮਾਨ ਸਾਰਾ ਚੋਰੀ ਹੋ ਗਿਆ ਸੀ। ਉਹ ਜਿਹੜੀਆਂ ਮੋ- ਅਹ ਸਮਾਨ ਤੁਸੀਂ ਦੱਸਦੇ ਨਾ ਮਸ਼ੀਨਾਂ ਜਿਹੜੀਆਂ ਖਰਾਬ ਹੈ, ਉਹਨਾਂ ਦੀਆਂ ਉਸ ਟਾਈਮ ਉਹ ਜਿਹਨੇ ਵੀ ਚੋਰੀ ਕਰ ਰਿਹਾ ਸੀ ਉਹ ਸਮਾਨ ਦੀਆਂ ਮੋਟਰਾਂ ਮਾਟਰਾਂ ਵੀ ਸਾਰੀਆਂ ਖੋਲ੍ਹ ਕੇ ਲੈ ਗਏ ਸੀ, ਤਾਰਾਂ ਵੀ ਤਕਰੀਬਨ ਸਭ ਨੇ ਖੁੱਲ੍ਹੀਆਂ ਹੋਈਆਂ ਤੇ ਜਿਹੜੀਆਂ ਅਹ, ਆਪਣੀਆਂ ਖਿੜਕੀਆਂ ਵਗੈਰਾ ਹੈ, ਇਹ ਤਾਂ ਹੁਣ ਐਸਟੀਮੇਟ ਦੇ ਵਿੱਚ ਹੀ ਆ ਸਾਰਾ ਕੁਝ ਇਹਦੇ ਵਿੱਚ।
ਹਾਂਜੀ। ਅੱਛਾ। ਠੀਕ ਹੈ। ਠੀਕ ਹੈ, ਜਲਦੀ ਮਤਲਬ ਠੀਕ ਹੋ ਜਾਏਗਾ?
ਬਹੁਤ ਜਲਦੀ ਠੀਕ ਹੋ ਗਏ।
ਠੀਕ।